ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹ ਸਰਕਾਰੀ ਬੱਸਾਂ, ਇਹ ਕਬਾੜ ਦੇ ਕੰਮ ਆਉਣਗੀਆਂ, ਕਿਉਂਕਿ ਸਰਕਾਰ ਆ ਜਿਹੜੀ, ਉਹ ਕਬਾੜ ਦਾ ਵਪਾਰ ਕਰਦੀ ਆ ਤੇ ਵਪਾਰ ਕਰੂਗੀ ਇਹੀ ਰੋਡਵੇਜ ਬੱਸਾਂ ਦਾ। ਜਿੰਨੀਆਂ ਸਰਕਾਰੀ ਬੱਸਾਂ, ਇਹ ਸਾਰੀਆਂ ਕਬਾੜ ਦੇ ਵਿੱਚ ਜਾਂਦੀਆਂ ਰਹਿਣਗੀਆਂ ਤੇ ਇਹਦਾ ਫਾਇਦਾ ਕਿਹਨੂੰ ਹੋਊਗਾ, ਤੁਸੀਂ ਦੱਸੋ? ਇਹਦਾ ਫਾਇਦਾ ਹੋਣਾ ਜਿਹੜੀਆਂ ਪ੍ਰਾਈਵੇਟ ਬੱਸਾਂ ਫਿਰਦੀਆਂ, ਚਾਹੇ ਉਹ ਦੀਪ ਵਾਲਿਆਂ ਦੀਆਂ, ਚਾਹੇ ਉਹ ਕਿਸੇ ਦੀਆਂ। ਜਿਹੜੇ ਦੀਪ ਵਾਲੇ ਆ, ਉਹ ਵੱਡੇ ਬਿਜ਼ਨਸਮੈਨ ਆ ਗਏ ਆ। ਜਿਹੜੇ ਅੱਜ ਰੋਡਵੇਜ ਬੱਸਾਂ ਜਿਹੜੀਆਂ ਫ੍ਰੀ ਕਿਰਾਇਆ ਬੀਬੀਆਂ ਦਾ ਚੱਲ ਰਿਹਾ, ਇਹਦੇ ਵਿੱਚ ਹੋਣਾ ਕੀ ਆ ਕਿ ਜਿਹੜੀਆਂ ਤੁਹਾਡੇ ਵਰਗੇ ਨੇ ਕਿਸੇ ਨੇ ਪ੍ਰਾਈਵੇਟ ਹਾਂਜੀ। ਹਾਂਜੀ। ਪਹਿਲਾਂ ਤਾਂ ਮੈਂ ਪ੍ਰਧਾਨ ਸਾਹਿਬ ਨੂੰ ਇਹ ਕਹਿਣਾ ਕਿ ਜਦੋਂ ਜੰਗ 'ਚ ਜਾਣਾ ਹੋਵੇ, ਹਥਿਆਰ ਮਾੜੇ ਨਹੀਂ ਰੱਖੀਦੇ ਹੁੰਦੇ। ਜੇ ਹਥਿਆਰ ਮਾੜੇ ਹੋਣ ਤਾਂ ਅਗਲਾ ਖਾਲੀ ਹੱਥੀਂ ਵਾਲਾ ਵੀ ਆਪਾਂ ਨੂੰ ਲੈ ਦੇ ਕੇ ਬਹਿ ਜਾਂਦਾ ਹੁੰਦਾ। ਸਭ ਤੋਂ ਪਹਿਲਾਂ ਤਾਂ ਹਥਿਆਰ ਚੰਗਾ ਹੋਣਾ ਚਾਹੀਦਾ। ਲੜਾਈ ਸਾਡੀ ਉਹਨਾਂ ਸਰਕਾਰਾਂ ਦੇ ਨਾਲ ਆ ਜਿਨ੍ਹਾਂ ਕੋਲ ਸਾਮ, ਦਾਮ, ਡੰਡ, ਭੇਦ ਸਾਰਾ ਕੁਛ ਆ, ਤੇ ਸਾਡੇ ਕੋਲ ਤਾਂ ਹਥਿਆਰ ਹੀ ਮੁੜੇ ਪਏ, ਅਸੀਂ ਉੱਥੇ ਕੀ ਕਰ ਲਾਂਗੇ? ਜਿਹੜੇ ਫਾਇਦੇ ਹੋਣੇ ਆ ਵੀਰ ਮੇਰੇ, ਜੇ ਤਾਂ ਤੁਸੀਂ ਹੱਸੀ ਜਾਓ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਆਉਣ ਵਾਲਾ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਐਸਾ ਭਵਿੱਖ ਹੋਣਾ ਕਿ ਇਲਾਜ ਤੁਹਾਡੇ ਬੱਚਿਆਂ ਕੋਲ ਨਹੀਂ ਹੋਣਾ, ਰੁਜ਼ਗਾਰ ਤੁਹਾਡੇ ਬੱਚਿਆਂ ਕੋਲ ਨਹੀਂ ਹੋਣਾ। ਜਿਹੜੇ ਅੱਜ ਪੀਆਰਟੀਸੀ ਵਾਲੇ ਆ, ਜੇ ਅੱਜ ਇਹ ਧਰਨਿਆਂ ਤੇ ਬੈਠੇ ਆ ਤੇ ਤੁਸੀਂ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਬਚਾ ਰਹੇ ਆ। ਤੁਸੀਂ ਜੇ ਲੜਾਈ ਲੜਦੇ ਤਾਂ ਅਸੀਂ ਤੁਹਾਡੇ ਨਾਲ ਤਨੋਂ ਮਨੋਂ ਨਾਲ ਆ, ਇਹ ਯਾਦ ਰੱਖੋ, ਕਿਉਂਕਿ ਤੁਸੀਂ ਆਪਦੇ ਵਾਸਤੇ ਨਹੀਂ, ਇਹ ਲੜਾਈ ਆਉਣ ਵਾਲੀ ਪੀੜ੍ਹੀ ਦੀ ਆ। ਜਿਹੜੀ ਇਹ ਲੜਾਈ ਆ, ਪਹਿਲਾਂ ਸੁਣੋ, ਸਮਝ ਆ ਰਹੀ ਸਾਰਿਆਂ ਨੂੰ? ਜਿਹੜੀ ਇਹ ਪ੍ਰਾਈਵੇਟ ਬੱਸਾਂ ਵਾਲੇ ਆ, ਜਿਨ੍ਹਾਂ ਨੇ ਦੋ ਦੋ ਪਾਈਆਂ ਹੋਈਆਂ ਤੁਹਾਡੇ ਮੇਰੇ ਵਰਗਿਆਂ ਨੇ, ਉਹਨਾਂ ਨੂੰ ਪਊਗਾ ਘਾਟਾ, ਉਹ ਹੋ ਜਾਣਗੀਆਂ ਬੰਦ। ਫਿਰ ਫਾਇਦਾ ਕਿਹਨਾਂ ਨੂੰ? ਜਿਨ੍ਹਾਂ ਦੀ 400-400 ਬੱਸ ਪ੍ਰਾਈਵੇਟ ਹੋਈ, ਉਹਨਾਂ ਨੂੰ ਫਾਇਦਾ ਹੋਊਗਾ। ਤੁਹਾਡੀਆਂ ਇਹ ਜਿਹੜੀਆਂ ਰੋਡਵੇਜ ਸਰਕਾਰੀ ਬੱਸਾਂ, ਜਿਵੇਂ ਮੈਂ ਮਾਫੀ ਚਾਹੁੰਦਾ ਗੱਲ ਕਹਿਣ ਲੱਗਿਆ, ਇਹ ਮੁੰਨੀ ਦੇ ਕੋਠੇ ਤਰ੍ਹਾਂ ਵਿਕਣੀਆਂ, ਜੇ ਨਾ ਵਿਕਣ ਤਾਂ ਮੇਰਾ ਨਾਮ ਵਿਸ਼ਵਦੀਪ ਫਾਜ਼ਿਲਕਾ ਨਹੀਂਗਾ। ਅੱਜ ਇਹ ਮੇਰੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਮਜ਼ਾਕ ਲੱਗਦੀਆਂ, ਲੋਕ ਹੱਸੀ ਜਾਂਦੇ ਆ। ਤੁਹਾਡਾ ਇਹ ਸਰਕਾਰਾਂ ਨੇ ਤੇ ਇਹ ਬਿਜ਼ਨਸਮੈਨਾਂ ਨੇ ਸਾਰਾ ਕੁਝ ਖੋਹਿਆ ਹੋਇਆ। ਤੁਸੀਂ ਪਤਾ ਨਹੀਂ ਕਿਹੜੇ ਡੀਜਿਆਂ ਤੇ ਨੱਚ ਨੱਚ ਕੇ ਐਸ਼ੋ ਆਰਾਮ ਕਰਦੇ ਫਿਰਦੇ ਆ। ਭਗਵੰਤ ਮਾਨ ਕੋਈ ਤਨਖਾਹ ਦੇ ਨਾਲ ਨਹੀਂ ਚੱਲਦਾ। ਭਗਵੰਤ ਮਾਨ ਵਰਗਿਆਂ ਕੋਲ ਵੱਡੇ ਵੱਡੇ ਬਿਜ਼ਨਸਮੈਨ ਜਾਂਦੇ ਆ, ਕੀ ਲੈਣ ਜਾਂਦੇ ਆ, ਕੀ ਕੰਮ ਉਹਨਾਂ ਦਾ? ਭਗਵੰਤ ਮਾਨ ਇਹ ਕਹਿੰਦਾ ਸੀ ਕਿ ਅਸੀਂ ਖਜ਼ਾਨੇ ਭਰਾਂਗੇ, ਪਰ ਭਰੇ ਧੋਲੇ ਤੱਕ ਆਪਦਾ ਢਿੱਡ ਨਹੀਂ ਗਿਆ। ਇਹ ਕੀ ਕਰ ਦੂਗਾ ਇੱਥੇ? ਭਗਵੰਤ ਮਾਨ ਨੇ ਚੰਗੇ ਕਾਨੂੰਨ ਬਣਾਉਣੇ ਸੀ। ਜੇ ਕਾਂਗਰਸੀਆਂ ਨੇ ਮਾੜੇ ਕੰਮ ਕੀਤੇ ਸੀ, ਅਕਾਲੀਆਂ ਨੇ ਮਾੜੇ ਕੰਮ ਕੀਤੇ ਸੀ, ਤੇ ਅੱਜ ਇਹਦਾ ਫਰਜ਼ ਇਹ ਸੀ ਕਿ ਜਿਹੜੀ ਆ ਪੀਆਰਟੀਸੀ ਦੀਆਂ ਬੱਸਾਂ, ਇਹਨਾਂ ਦਾ ਬੀਬੀਆਂ ਨੂੰ ਕਿਰਾਇਆ ਲੱਗਦਾ। ਅੱਜ ਭਾਵੇਂ ਤੁਹਾਨੂੰ ਗੱਲ ਲੱਗੂਗੀ ਗਲਤ, ਅੱਜ ਸਾਡੀ ਬੀਬੀ ਵੀ ਉੱਠ ਕੇ ਕਹਿੰਦੀ ਆ, ਛਿੰਦੇ ਦੇ ਪਾਪਾ, ਮੇਰਾ ਆਧਾਰ ਕਾਰਡ ਕਿੱਥੇ ਆ? ਇਹ ਆਧਾਰ ਕਾਰਡ ਜਿਹੜਾ ਪੁੱਛਦੇ ਆ ਨਾ ਬਾਈ, ਜੇ ਆ ਪ੍ਰਾਈਵੇਟ ਵਾਲੇ ਬੱਸਾਂ ਅੱਧੇ ਤੋਂ ਅੱਧਾ 100 ਰੁਪਇਆ ਨਾ ਲਾਇਆ ਕਰਨ ਕਿਸੇ ਟਾਈਮ ਨੂੰ, ਤੁਸੀਂ ਕਹੋ ਜੇ ਵਿਸ਼ਵਦੀਪ ਐਵੇਂ ਫਿਰਦਾ। ਹੁਣ ਇੱਥੇ ਵੀਰ ਕਹਿੰਦੇ ਆ, ਸਾਨੂੰ ਪੱਕੇ ਨਹੀਂ ਕਰਦੇ, ਸਾਨੂੰ ਪੱਕੇ ਨਹੀਂ ਕਰਦੇ। ਉਹ ਭਰਾਵੋ, ਉਹਨਾਂ ਨੇ ਸਾਰੇ ਮਹਿਕਮੇ ਹੀ ਪ੍ਰਾਈਵੇਟ ਕਰਨੇ ਆ, ਆ ਕੱਲੀ ਪੁਲਿਸ ਹੀ ਸਰਕਾਰੀ ਰਹਿ ਜਾਣੀ ਆ, ਉਹ ਵੀ ਇਹਨਾਂ ਬਿਨਾਂ ਉਹਨਾਂ ਦਾ ਸਰਦਾ ਨਹੀਂਗਾ। ਨਹੀਂ ਸਮਝੇ ਤੁਸੀਂ ਗੱਲ। ਇਹ ਪਲਾਨ ਹੈ ਬਿਜ਼ਨਸਮੈਨਾਂ ਦਾ, ਇਹ ਦੀਪ ਵਰਗਿਆਂ ਦਾ ਪਲਾਨ ਹੈ, ਜਿਨ੍ਹਾਂ ਦੇ ਕੋਲ 4-400 ਬੱਸਾਂ ਹੋਣਗੀਆਂ, ਫਾਇਦਾ ਉਹਨਾਂ ਨੂੰ ਹੋਣਾ। ਆਉਣ ਵਾਲੇ ਸਮੇਂ ਦੇ ਵਿੱਚ ਰੋਡਵੇਜ ਬੱਸਾਂ ਕਬਾੜ 'ਚ ਵਿਕਣਗੀਆਂ। ਵਾਰ-ਵਾਰ ਕਹਿੰਦਾ, ਜੇ ਬਚਾ ਸਕਦੇ ਆ ਤਾਂ ਬਚਾ ਲਓ। ਇੱਕ ਟਾਈਮ ਤੇ ਮੈਂ BSNL ਵਾਲਿਆਂ ਨੂੰ ਫੋਨ ਲਾਇਆ, ਮੈਂ ਕਿਹਾ ਜੀ ਅਸੀਂ ਸਿਮ ਪੋਰਟ ਕਰਾਉਣੀ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਕਰਾ ਲਓ। ਮੈਂ ਕਿਹਾ ਸਾਡੇ ਪਿੰਡ ਦੇ ਵਿੱਚ ਟਾਵਰ ਤਾਂ BSNL ਦਾ ਲੱਗਿਆ, ਉਹਦੇ ਤੇ ਗੋਲ ਜਿਹਾ ਤਵਾ ਲੱਗਿਆ ਜੀਓ ਵਾਲਿਆਂ ਦਾ, ਜੀਓ ਵਾਲਿਆਂ ਦਾ ਤਵਾ ਹੀ ਰੇਂਜ ਦੇਈ ਜਾਂਦਾ ਤੇ ਤੁਹਾਡਾ ਟਾਵਰ ਹੀ ਕੋਈ ਕਿਸੇ ਕੰਮ ਦਾ ਨਹੀਂ। ਉਹ ਕਹਿੰਦੇ ਤੁਸੀਂ ਕਰਾਉਣੀ ਤਾਂ ਕਰਾ ਲਓ, ਉਹਨਾਂ ਨੇ ਕੋਈ ਸਵਾਲ ਨਹੀਂ ਕੀਤਾ। ਮੈਂ ਕਿਹਾ ਯਾਦ ਰੱਖੋ, ਜਿਹੜਾ ਮੁਲਾਜ਼ਮ ਜਾਂ ਕੋਈ ਡਾਇਰੈਕਟਰ ਕਿਸੇ ਕੰਪਨੀ ਦਾ ਆਪਦੀ ਕੰਪਨੀ ਵਾਸਤੇ ਵਫਾਦਾਰ ਨਹੀਂਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿਕ ਜਾਂਦੀ ਹੁੰਦੀ ਆ। ਤੇ ਅੱਜ ਤੁਹਾਡੇ ਸਾਹਮਣੇ ਆ, BSNL ਕਹਿੰਦੇ ਟਾਟਾ ਵਾਲਿਆਂ ਨੇ ਲਈ ਆ। ਦੱਸੋ ਜੇ ਝੂਠ ਆ ਤਾਂ। ਤੁਸੀਂ ਤਾਂ ਗੱਲਾਂ ਸੁਣਨ ਵਾਲੇ ਹੀ ਆ, ਕੋਈ ਸਵਾਲ ਵਾਲੇ ਹੈ ਹੀ ਨਹੀਂ ਫਿਰ। ਕੱਲੇ ਝੰਡੇ ਚੱਕਿਆਂ ਨਾਲ ਸਾਡਾ ਕੰਮ ਨਹੀਂ ਚੱਲਣਾ। ਇਹ ਭਗਵੰਤ ਮਾਨ ਵਰਗੇ ਜਿਹੜੇ ਕੌਡੀਆਂ ਦੇ ਭਾਅ ਦੇ ਤੁਸੀਂ ਮੁੱਖ ਮੰਤਰੀ ਬਣਾਏ ਆ, ਇਹਨਾਂ ਵਰਗਿਆਂ ਨੂੰ ਪਤਾ ਕੀ ਹੈ? ਇਹਨਾਂ ਦੇ ਜਿਹੜੇ 92 93 MLA ਆ, ਮੇਰੇ ਨਾਲ ਕਿਸੇ ਮੇਜ਼ ਤੇ ਬਹਿ ਕੇ ਪ੍ਰੈਸ ਕਾਨਫਰੰਸ ਕਰ ਲੈਣ ਲੋਕਾਂ ਦੇ ਸਾਹਮਣੇ, ਮੈਂ ਦੰਦਲਾਂ ਪਵਾ ਦੂੰਗਾ, ਦੰਦਲਾਂ। ਇਹ ਤੁਹਾਡੇ ਵਾਸਤੇ ਕੰਮ ਨਹੀਂ ਕਰ ਰਹੇ। ਜੇ ਸਰਕਾਰੀ ਬੱਸਾਂ ਨਾਲੋਂ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਜ਼ਿਆਦਾ ਕਮਾਈ ਆ। ਜੇ ਸਕੂਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਸਕੂਲਾਂ ਵਾਲਿਆਂ ਨਾਲੋਂ ਜ਼ਿਆਦਾ ਤਰੱਕੀ ਪ੍ਰਾਈਵੇਟ ਸਕੂਲਾਂ ਵਾਲਿਆਂ ਕੋਲੇ ਆ। ਜੇ ਹਸਪੀਟਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਹਸਪੀਟਲਾਂ ਨਾਲੋਂ ਪ੍ਰਾਈਵੇਟ ਹਸਪੀਟਲਾਂ ਦੀ ਜ਼ਿਆਦਾ ਤਰੱਕੀ ਆ। ਜੇ ਨਹੀਂ ਤਰੱਕੀ ਤਾਂ ਤੁਸੀਂ ਦੱਸੋ, ਇਹ ਬਿਜ਼ਨਸ ਨਹੀਂ ਸੀ ਤੇ ਹੋਰ ਕੀ ਆ? ਇਹ ਬਿਜ਼ਨਸ ਆ ਤੁਹਾਡੇ ਨਾਲ। ਕਹਿਣ ਨੂੰ ਅਸੀਂ ਸਰਕਾਰਾਂ ਬਣਾਈਆਂ, ਜਿਹੜੀ ਕਿਹੜੀ ਕੋਈ ਇੱਥੇ ਉੱਠਦਾ, ਭਗਵੰਤ ਮਾਨ ਐ ਨਹੀਂ ਕਰਦਾ, ਕਰੇ ਕੀ? ਫੁੱਟ ਮਾਰ ਲਾਈ ਤਾਂ ਜਾਂਦਾ ਇੱਥੇ, ਹੋਰ ਕੀ ਕਰੇ? ਇਹ ਫੁੱਟ ਮਾਰਿਆ ਕਿੱਥੋਂ ਲੱਭ ਲਿਆਵਾਂ ਯਮਲੇ ਨੂੰ, ਇਹ ਕਿੱਥੋਂ ਲੱਭੂਗਾ? ਇਹ ਤਾਂ ਕਮਰੇ ਦੇ ਵਿੱਚ ਪਿਆ ਰਹਿੰਦਾ। ਅੱਜ ਦੀ ਆਖੀ ਯਾਦ ਰੱਖ ਲਓ, 3 ਕਰੋੜ ਲੋਕਾਂ ਦੀ ਬਦਅਸੀਸ ਨੇ। ਇਹਨੂੰ ਜੇ ਕੋਮਾ 'ਚ ਨਾ ਪਹੁੰਚਾਇਆ, ਮੇਰਾ ਨਾਮ ਵਿਸ਼ਵਦੀਪ ਨਹੀਂ। ਇਹ 3 ਕਰੋੜ ਲੋਕਾਂ ਦੀ ਬਦਅਸੀਸ ਆ ਤੇ ਤੁਹਾਡਾ ਲਾਲਚ ਆ ਜਿਹੜਾ ਆ ਸਰਕਾਰ ਦੇ। ਜੇਕਰ ਪੀਆਰਟੀਸੀ ਦਾ ਫਿਕਰ ਹੁੰਦਾ ਤਾਂ ਮੈਂ ਤੁਹਾਨੂੰ ਇੱਕ ਗਾਰੰਟੀ ਦੇ ਨਾਲ ਕਹਿਣਾ, ਕਦੇ ਕਿਰਾਇਆ ਫ੍ਰੀ ਨਹੀਂ ਕਰਦੇ ਸੀ। ਹਾਂ, ਇੱਕ ਚੀਜ਼ ਕਹਿ ਦਿੰਦੇ ਕਿ ਕਈ ਵਾਰੀ ਕੋਈ ਬਜ਼ੁਰਗ ਆ ਯਾਰ, ਉਹਦੇ ਕੋਲ ਪੈਸੇ ਨਹੀਂ ਹੈਗੇ, ਉਹਨੂੰ ਚੱਲ ਲੈ ਜਾਓ ਜੀ। ਪਰ ਜਿਹੜੀ ਚੀਜ਼ ਨੂੰ ਘਾਟੇ 'ਚ ਲੈ ਕੇ ਜਾਣਾ ਹੋਵੇ, ਅੱਜ ਦੀ ਆਖੀ ਯਾਦ ਰੱਖੋ, ਉਹ ਨਿਲਾਮ ਹੁੰਦੀ ਆ ਤੇ ਤੁਹਾਡੀ ਜਿਹੜੀ ਬੱਸ ਆ ਉਹ ਨਿਲਾਮ ਹੋਊਗੀ। ਆਪਣੇ ਕੋਲ ਰਾਹ ਰਹਿ ਗਿਆ ਸਾਲ ਡੇਢ ਸਾਲ ਦਾ। ਮੈਂ ਤਾਂ ਇਹ ਕਹਿਣਾ ਕਿ ਜਿੰਨਾ ਚਿਰ ਲੋਕ ਫ੍ਰੀ ਦੀ ਸਹੂਲਤ ਨੂੰ ਤਿਆਗਦੇ ਨਹੀਂ, ਓਨਾ ਚਿਰ ਸਾਡੇ ਪੱਲੇ ਕੱਖ ਨਹੀਂ ਆਉਣਾ। ਤੁਸੀਂ ਇਹ ਗੱਲ ਨੂੰ ਨਹੀਂ ਸਮਝੋਗੇ। ਸਮਝਦੇ ਹੋ ਬਾਈ ਜੀ? ਜੇ ਤਾਂ ਗੱਲ ਸਮਝ ਲਓ, ਜਿਹੜੀ ਫ੍ਰੀ ਦੀ ਸਹੂਲਤ ਆ ਤੁਹਾਨੂੰ ਮਾਰਨ ਵਾਸਤੇ ਆ। ਜਿਵੇਂ ਅੱਜ ਤੁਸੀਂ ਹੜਤਾਲ ਤੇ ਬੈਠੇ ਆ, ਜਿੱਦੇ ਕੇਜਰੀਵਾਲ ਵਰਗਾ ਆਖੇ ਕਿ ਹਮ ਦਿੱਲੀ ਸੇ ਆ ਰਹੇ ਹਾਂ ਤੇ ਸਾਨੂੰ ਸਰਕਾਰੀ ਬੱਸਾਂ ਸਾਡੀ ਰੈਲੀ ਤੇ ਲੈ ਕੇ ਜਾਓ, ਕੀ ਗੱਲ ਰੋਡਵੇਜ ਵਾਲਿਆਂ ਨੂੰ ਪੈਸੇ ਐਡਵਾਂਸ ਨਹੀਂ ਦਿੱਤੇ ਤੂੰ? ਜਿੰਨਾ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਪਰਮਿਟ ਦਿੰਨੇ ਆ, ਉਹਨਾਂ ਦੀਆਂ ਬੱਸਾਂ ਸੱਦੋ, ਉਹਨਾਂ ਦੀਆਂ ਵੰਗਾਰਾਂ ਪਾਓ। ਜਿਨ੍ਹਾਂ ਨੂੰ ਸ਼ਰਾਬ ਦੇ ਠੇਕੇ ਮਿਲਦੇ, ਉਹਨਾਂ ਨੂੰ ਵੰਗਾਰਾਂ ਪਾਓ। ਸਾਡੀ ਪੀਆਰਟੀਸੀ ਨੂੰ ਵੰਗਾਰਾਂ ਕਾਹਦੀਆਂ? ਕਦੇ ਪੁੱਛੋ ਉਹਨਾਂ ਨੂੰ। ਘਾਟੇ 'ਚ ਤੁਸੀਂ ਦੱਸੋ, ਭਗਵੰਤ ਮਾਨ ਦਾ ਪਾਪਾ ਮਾਸਟਰ ਸੀਗਾ, ਉਹਨੇ ਰੋਡਵੇਜ ਵਿੱਚ ਕੋਈ ਯੋਗਦਾਨ ਪਾਇਆ? ਦਿਓ ਜਵਾਬ ਆ, ਡਰਦੇ ਕਾਹਤੋਂ ਆ? ਜੇ ਤੁਸੀਂ ਇੱਥੇ ਬੋਲ ਨਹੀਂ ਨਾ ਸਕਦੇ ਤਾਂ ਮੈਂ ਤੁਹਾਨੂੰ ਗਾਰੰਟੀ ਨਾਲ ਕਹਿਣਾ, ਤੁਸੀਂ ਕਦੇ ਨਹੀਂ ਬੋਲ ਸਕਦੇ। ਤੁਸੀਂ ਜਵਾਬ ਦਿਓ, ਮੈਂ ਦੁਬਾਰਾ ਪੁੱਛਦਾ, ਕੀ ਭਗਵੰਤ ਮਾਨ ਦਾ ਪਾਪਾ ਮਾਸਟਰ ਸੀ, ਉਹਨੇ ਰੋਡਵੇਜ ਦੇ ਵਿੱਚ ਹਿੱਸਾ ਪਾਇਆ ਕੋਈ? ਫੇਰ ਉਹ